ਕਿ ਚੀਜ਼ ਸ਼ੁੱਧ ਮਿਲੇ, ਭਾਵੇਂ ਦੋ ਰੁਪਏ ਮਹਿੰਗੀ ਮਿਲ ਜਾਵੇ, ਪਰ ਜਿਹੜੀ ਚੀਜ਼ ਹੋਵੇ ਸ਼ੁੱਧ ਹੋਵੇ। ਉਸੇ ਜੇ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਉਹ ਭਾਲ ਸੀ, ਉਹ ਕਿਤੇ ਨਾ ਕਿਤੇ ਖਤਮ ਹੁੰਦੀ ਨਜ਼ਰ ਆ ਰਹੀ ਹੈ। ਇੱਕ ਨਿਹੰਗ ਸਿੰਘ ਹਨ ਜੋ ਦੁੱਧ ਤਿਆਰ ਕਰਦੇ ਹਨ। ਪਹਿਲਾਂ ਤੁਹਾਨੂੰ ਦੁੱਧ ਦੀਆਂ ਤਸਵੀਰਾਂ ਵਿਖਾਵਾਂਗੇ।
ਉਪਰਾਲਾ ਹੀ ਹੈ ਵੀ ਚਾਹੁੰਦੇ ਆ ਵੀ ਹਰ ਇੱਕ ਵੀਰ ਛਕੇ ਤਾਂ ਕਿ ਉਹਨੂੰ ਜਾਣਕਾਰੀ ਹੋਵੇ, ਕਿਉਂਕਿ ਰੇਟ ਮਾਇਨੇ ਨਹੀਂ ਰੱਖਦਾ ਹੁੰਦਾ, ਕਮਾਈ ਤਾਂ ਘੱਟ ਵੀ ਹੋ ਜੂਗੀ, ਪਰ ਥੋੜ੍ਹਾ ਜਿਹਾ ਇਹ ਹੈ ਵੀ ਹਰ ਇੱਕ ਵੀਰ ਛਕ ਲੂਗਾ ਤਾਂ ਉਹਨੂੰ ਪਤਾ ਹੋਊਗਾ ਵੀ ਅਸੀਂ ਚੰਗੀਆਂ ਰਸਦਾਂ ਛਕ ਸਕਦੇ ਹਾਂ। ਜੀ ਸਰਬਲੋਹ ਦੇ ਬਰਤਨ ਅਸਲ ਦੇਖਿਆ ਤਾਂ ਸੰਗਰੂਰ ਸ਼ਹਿਰ ਦੇ ਵਿੱਚ ਮਤਲਬ ਕਿ ਕੋਈ ਵਰਤਦਾ ਮੈਂ ਦੇਖਿਆ ਨਹੀਂ ਹੈਗਾ। ਆਮ ਨਾਗਰਿਕ ਜਿਹੜੇ ਨੇਗੇ ਜ਼ਿਆਦਾਤਰ ਨਿਹੰਗ ਸਿੰਘ ਫੌਜਾਂ ਵਰਤਦੀਆਂ ਨੇ ਜਾਂ ਗੁਰੂ ਘਰਾਂ ਦੇ ਵਿੱਚ ਹੀ ਸਰਬਲੋਹ ਵਰਤਿਆ ਜਾਂਦਾ ਜੀ। ਅਤੇ ਇਹ ਇੱਕ ਉਪਰਾਲਾ ਹੀ ਹੈ ਮਹਾਰਾਜ ਵੀ ਇਹ ਸੋਚ ਰਹੇ ਸੀਗੇ ਵੀ ਚਲੋ ਚੰਗੇ ਬਰਤਨ ਹਰ ਇੱਕ ਘਰ ਦੇ ਵਿੱਚ ਜਾਣ, ਜਿਹੜੇ ਸਾਡੇ ਵੀਰ ਭਾਈ ਛੋਟੇ ਛੋਟੇ ਬਿਮਾਰੀਆਂ ਤੋਂ ਜਿਹੜੀਆਂ ਅਸੀਂ ਖਾਣ ਪੀਣ ਦੇ ਰਸੋਈ ਦੇ ਵਿੱਚ ਹੀ ਸੈੱਟ ਠੀਕ ਕਰ ਸਕਦੇ ਹਾਂ ਉਹਨਾਂ 'ਤੇ, ਜੇ ਉਹਨਾਂ ਨੂੰ ਚੰਗੇ ਬਰਤਨਾਂ ਦੇ ਵਿੱਚ, ਚਲੋ ਪਿੱਤਲ ਤਾਂਬਾ ਬਹੁਤ ਵਧੀਆ ਧਾਤਾਂ ਨੇਗੀਆਂ, ਉਹਨਾਂ 'ਚ ਵਰਤਿਆ ਜਾਂਦਾ ਸੀ। ਇਹ ਤਾਂ ਸਾਨੂੰ ਚਲੋ ਆਪਾਂ ਕਹਿੰਦੇ ਉਹ ਚਾਲ ਚੱਲ ਪਈ ਇੱਕ ਤਰ੍ਹਾਂ ਦੀ, ਇੱਕ ਸਫਾਈ ਕਰਨ ਦਾ ਇਹ ਹੋ ਗਿਆ ਵੀ ਸਫਾਈ ਘੱਟ ਕਰਨੀ ਪਵੇ, ਉਸ ਕਰਕੇ ਹਰ ਇੱਕ ਨੇ ਰੁਝਾਨ ਹੀ ਬਣਾ ਲਿਆ ਵੀ ਘਰ ਦੇ ਵਿੱਚ ਚਮਕਦਾਰ ਭਾਂਡੇ ਨੇ। ਮਗਰ ਜਦੋਂ ਆਪਾਂ ਆਪਣੇ ਪੁਰਾਤਨ ਸਮੇਂ ਨੂੰ ਦੇਖੀਏ ਤਾਂ ਆਪਾਂ ਕਹਿੰਦੇ ਹਾਂ ਵੀ ਯਾਰ ਬਜ਼ੁਰਗਾਂ ਦੀਆਂ ਉਮਰਾਂ ਸੌ ਸੌ ਸਾਲ ਦੀਆਂ ਸੀਆਂ, ਇੱਕ ਸੌ ਦਸ ਸਾਲ, ਅਤੇ ਉਹ ਇਹ ਬਰਤਨਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਹੈ ਮਹਾਰਾਜ।
ਅਕਸਰ ਆਪਾਂ ਵੇਖਦੇ ਹਾਂ ਕਿ ਜੋ ਲੋਕ ਖਾਣ ਪੀਣ ਦੇ ਸ਼ੌਕੀਨ ਹੁੰਦੇ ਹਨ, ਉਹਨਾਂ ਦਾ ਆਖਣਾ ਹੁੰਦਾ ਕਿ ਚੀਜ਼ ਸ਼ੁੱਧ ਮਿਲੇ, ਭਾਵੇਂ ਦੋ ਰੁਪਏ ਮਹਿੰਗੀ ਮਿਲ ਜਾਵੇ, ਪਰ ਜਿਹੜੀ ਚੀਜ਼ ਹੋਵੇ ਸ਼ੁੱਧ ਹੋਵੇ। ਉਸੇ ਜੇ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਉਹ ਭਾਲ ਸੀ, ਉਹ ਕਿਤੇ ਨਾ ਕਿਤੇ ਖਤਮ ਹੁੰਦੀ ਨਜ਼ਰ ਆ ਰਹੀ ਹੈ। ਸੰਗਰੂਰ ਸ਼ਹਿਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਇੱਕ ਨਿਹੰਗ ਸਿੰਘ ਹਨ ਜੋ ਦੁੱਧ ਤਿਆਰ ਕਰਦੇ ਹਨ। ਪਹਿਲਾਂ ਤੁਹਾਨੂੰ ਦੁੱਧ ਦੀਆਂ ਤਸਵੀਰਾਂ ਵਿਖਾਵਾਂਗੇ। ਜਿਹੜਾ ਦੁੱਧ ਹੈ, ਅਕਸਰ ਆਪਾਂ ਵੇਖਦੇ ਹਾਂ ਕਿ ਜਿਹੜਾ ਹਲਦੀ ਪਾ ਦਈਏ ਤਾਂ ਉਸ ਤੋਂ ਬਾਅਦ ਜਿਹੜੀ ਇਹ ਪਿਲਕ ਦੇ ਰੰਗ ਦੇ ਉੱਤੇ ਆਉਂਦਾ ਹੈ। ਉਸ ਤੋਂ ਬਾਅਦ ਜਦੋਂ ਆ ਬਾਬਾ ਜੀ ਦੀ ਕੜਛੀ ਵੱਜੀ ਹੈ ਤਾਂ ਪਤਾ ਲੱਗਦਾ ਕਿ ਜਿਸ ਤਰ੍ਹਾਂ ਖੋਆ ਤਿਆਰ ਕੀਤਾ ਗਿਆ ਹੈ, ਉਸ ਤਰ੍ਹਾਂ ਦੀਆਂ ਤਸਵੀਰਾਂ ਹਨ। ਤੇ ਦੂਜੇ ਪਾਸੇ ਤੁਹਾਨੂੰ ਇੱਕ ਭਾਂਡਿਆਂ ਦੀ ਤਸਵੀਰ ਵਿਖਾਉਣ ਲੱਗੇ ਹਾਂ, ਸਭ ਸਰਬ ਲੋਕ ਭਾਂਡੇ। ਇਸ ਬਾਰੇ ਵੀ ਜਾਣਾਂਗੇ ਕਿ ਕੀ ਇਹ ਇਹਨਾਂ ਨੂੰ ਕਿਉਂ ਰੱਖਿਆ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਘਰਾਂ ਦੇ ਵਿੱਚ ਜਿਹੜੇ ਸਟੀਲ ਦੇ ਜਾਂ ਪਿੱਤਲ ਦੇ ਭਾਂਡੇ ਵਰਤੇ ਜਾਂਦੇ ਹਨ। ਸਾਡੇ ਨਾਲ ਬਾਬਾ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ। ਹਾਂਜੀ,
ਬਾਬਾ ਜੀ, ਸਾਡਾ ਪਹਿਲਾ ਹੀ ਸਵਾਲ ਕਿ ਜਿਹੜਾ ਅਕਸਰ ਆਪਾਂ ਆਹ ਤੁਸੀਂ ਦੁੱਧ ਕਾੜ ਰਹੇ ਹੋ, ਦੁੱਧ ਤੇ ਕੀ ਹਲਦੀ ਪਾਈ ਹੈ ਕਿ ਕਿਉਂ ਇਹ ਜਿਹੀ ਰੰਗਤ ਹੈ ਜੀ?
ਇਹ 'ਚ ਇੱਕ ਅੰਬ ਹਲਦੀ ਹੁੰਦੀ ਆ ਮਹਾਰਾਜ, ਇੱਕ ਕੇਸਰ ਹੁੰਦਾ ਜੀ। ਇਹਦੀ ਰੰਗਤ ਕੇਸਰ ਅਤੇ ਅੰਬ ਹਲਦੀ ਦਾ ਰੰਗ ਹੈ ਜੀ, ਜਿਹੜਾ ਇਹਦਾ ਪੀਲਾਪਣ ਆਉਂਦਾ ਜੀ, ਉਹ ਕੱਢਦਾ ਰਹਿੰਦਾ ਦੁੱਧ ਤਾਂ ਇਹ ਇਹਦੇ 'ਤੇ ਰੰਗਤ ਆ ਜਾਂਦੀ ਮਹਾਰਾਜ। ਹਾਂਜੀ,
ਬਾਬਾ ਜੀ, ਕੀ ਕੁਛ ਪਾਉਂਦੇ ਹੋ ਇਹਦੇ 'ਚ?
ਇਹਦੇ 'ਚ ਮਹਾਰਾਜ ਗਿਆਰਾਂ ਕੁ ਰਸਦਾਂ ਪੈ ਜਾਂਦੀਆਂ ਨੇ ਕੇਸਰ ਸਮੇਤ ਜੀ, ਅਤੇ ਇੱਕ ਜਿਵੇਂ ਖਜੂਰ ਹੁੰਦੀ ਆ, ਦਾਖਾਂ ਹੁੰਦੀਆਂ ਨੇ ਜੀ, ਅੰਬ ਹਲਦੀ ਹੋ ਗਈ, ਕੇਸਰ ਹੋ ਗਿਆ ਅਤੇ ਨਾਲ ਆਪਣਾ ਜੀ ਖਸਖਸ ਹੋ ਗਈ, ਕਾਲੀ ਮਿਰਚ, ਸੌਂਫ ਅਤੇ ਇਲਾਚੀ ਜੀ। ਫਿਰ ਕਾਜੂ, ਬਦਾਮ, ਮਗਜ਼ ਹੁੰਦੇ ਨੇ ਜੀ ਅਤੇ ਇੱਕ ਔਰਗੈਨਿਕ ਸ਼ੱਕਰ ਹੁੰਦੀ ਹੈ ਆਪਣੇ ਕੋਲ ਅਤੇ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ ਮਹਾਰਾਜ।
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਵੇਂ ਇੰਨੀ ਸਮੱਗਰੀ ਪਾਉਂਦੇ ਹੋ ਤਾਂ ਫਿਰ ਦੁੱਧ ਦਾ ਵੀ ਰੇਟ ਸ਼ਾਇਦ ਵੱਧ ਹੋਵੇਗਾ।
ਦੁੱਧ ਦਾ ਰੇਟ ਤਾਂ ਜੀ ਨੋਰਮਲੀ ਰੱਖਿਆ ਹੋਇਆ, ਕੋਈ ਜ਼ਿਆਦਾ ਨਹੀਂ ਹੈਗਾ, ਤੀਹ ਅਤੇ ਪੰਜਾਹ ਰੁਪਏ ਹੈ ਮਹਾਰਾਜ। ਅਤੇ ਬਸ ਇਸ ਤਰ੍ਹਾਂ ਵੀ ਆ ਇੱਕ ਉਪਰਾਲਾ ਹੀ ਹੈ ਵੀ ਚਾਹੁੰਦੇ ਹਾਂ ਵੀ ਹਰ ਇੱਕ ਵੀਰ ਛਕੇ ਤਾਂ ਕਿ ਉਹਨੂੰ ਜਾਣਕਾਰੀ ਹੋਵੇ, ਕਿਉਂਕਿ ਰੇਟ ਮਾਇਨੇ ਨਹੀਂ ਰੱਖਦਾ ਹੁੰਦਾ, ਕਮਾਈ ਤਾਂ ਘੱਟ ਵੀ ਹੋ ਜੂਗੀ, ਪਰ ਥੋੜ੍ਹਾ ਜਿਹਾ ਇਹ ਹੈ ਵੀ ਹਰ ਇੱਕ ਵੀਰ ਛਕ ਲੂਗਾ ਤਾਂ ਉਹਨੂੰ ਪਤਾ ਹੋਊਗਾ ਵੀ ਅਸੀਂ ਚੰਗੀਆਂ ਰਸਦਾਂ ਛਕ ਸਕਦੇ ਹਾਂ ਅਤੇ ਸਸਤੀਆਂ ਆਪਾਂ ਨੂੰ ਜਿਹੜੇ ਆਮ ਰੇਟ ਨੇ ਉਹਨਾਂ ਦੇ ਵਿੱਚ ਹੀ ਮਿਲਦੀਆਂ ਨੇ, ਜੋ ਆਮ ਦੁਕਾਨਾਂ 'ਤੇ ਮਿਲਦੀਆਂ ਨੇ। ਹਾਂਜੀ ਹਾਂਜੀ।
ਪਹਿਲਾਂ ਤੁਹਾਨੂੰ ਤਸਵੀਰਾਂ ਇੱਕ ਵਾਰ ਵਿਖਾਉਂਦੇ ਕਿ ਵੀਰ ਨੇ ਜਿਹੜੇ ਇੱਥੇ ਦੁੱਧ ਛਕ ਰਹੇ ਨੇ, ਉਹਨਾਂ ਨਾਲ ਵੀ ਇੱਕ ਵਾਰ ਗੱਲ ਕਰਦੇ ਆ ਕਿ ਕਦੋਂ ਤੋਂ ਇਹ ਉਰੇ ਵੀਰ ਜੀ ਆਉਣ ਲੱਗੇ। ਕੀ ਨਾਮ ਭਾਜੀ?
ਸੌਰਵ ਜੀ।
ਸੌਰਵ ਜੀ, ਦੁੱਧ ਲੈ ਰਹੇ ਆ ਕਿਉਂਕਿ ਅਕਸਰ ਆਪਾਂ ਵੇਖਦੇ ਆ ਕਿ ਜਿਹੜੇ ਅੱਜ ਦੇ ਨੌਜਵਾਨ ਕੌਫੀ ਦੇ ਸ਼ੌਕੀਨ ਹਨ ਜਾਂ ਕੋਲਡ ਡਰਿੰਕ, ਤੇ ਇਹਦੇ ਬਾਰੇ ਦ-
ਇਹ ਬਾਬਾ ਜੀ ਬਾਰੇ ਦੱਸਿਆ ਸੀ ਲੋਕਾਂ ਨੇ, ਬਹੁਤ ਵਧੀਆ ਬਣਾਉਂਦੇ ਨੇ ਬਹੁਤ।
ਅੱਛਾ ਜੀ, ਕਦੋਂ ਤੋਂ ਪੀ ਰਹੇ ਹੋ ਬਾਈ?
ਬਹੁਤ ਵਧੀਆ ਬਣਾਉਂਦੇ ਨੇ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਹੋ ਗਈ ਨਾ ਮਹੀਨਾ ਹੋ ਗਈ, ਮਹੀਨਾ ਹੋ ਗਿਆ।
ਅੱਛਾ ਜੀ, ਕਿ ਜੇ ਆਪਾਂ ਕਹੀਏ ਕਿ ਕਿਸ ਤਰ੍ਹਾਂ ਆਪਾਂ ਨੂੰ ਫੀਲ ਹੁੰਦਾ ਕਿ ਜਿਸ ਤਰ੍ਹਾਂ ਆਪਾਂ ਦੁ- ਆਹ ਦੁੱਧ ਪੀ ਰਹੇ ਹੋ, ਇੱਕ ਤਾਂ ਹੁੰਦਾ ਘਰੇ ਦੁੱਧ ਪੀਣਾ,
ਰੇਟ ਦੇ ਹਿਸਾਬ ਨਾਲ ਬਹੁਤ ਵਧੀਆ ਜੀ। ਕਹਿਣ ਦਾ ਮਤਲਬ ਤੀਹ ਰੁਪਏ, ਪੰਜਾਹ ਰੁਪਏ 'ਚ, ਹਾਂ, ਸਿਹਤ ਲਈ ਵਧੀਆ, ਊਂ ਵੀ ਰੇਟ ਵਧੀਆ ਨੇ ਜੀ।
ਸਿਹਤ ਲਈ ਫਾਇਦੇਮੰਦ ਹੈ। ਇਹ ਸਨ ਸਾਡੇ ਨਾਲ ਸੌਰਵ ਜੀ, ਜਿਨ੍ਹਾਂ ਦਾ ਆਖਣਾ ਕਿ ਮੈਨੂੰ ਇੱਕ ਮਹੀਨੇ ਤੋਂ ਉੱਤੇ ਹੋ ਚੁੱਕਿਆ ਹੈ ਬਾਬਾ ਜੀ ਦਾ ਦੁੱਧ ਪੀਂਦੇ ਹੋਏ। ਤੇ ਬਾਬਾ ਜੀ, ਦੂਜੇ ਪਾਸੇ ਅਸੀਂ ਤੁਹਾਡੇ ਕੋਲ ਫੇਰ ਗੱਲ ਕਰਦੇ ਹਾਂ ਕਿ ਜਿਹੜੇ ਆ ਇੱਕ ਭਾਂਡੇ ਪਏ ਨੇ, ਨਹੀਂ ਅਕਸਰ ਆਪਾਂ ਵੇਖਦੇ ਹਾਂ ਕਿ ਘਰਾਂ ਦੇ ਵਿੱਚ ਪਿੱਤਲ ਦੇ ਜਾਂ ਸਟੀਲ ਦੇ ਭਾਂਡੇ ਵਰਤੇ ਜਾਂਦੇ ਆ, ਤੁਹਾਡੇ ਭਾਂਡੇ ਫਿਰ ਕੀ ਕੀ ਇਹਨਾਂ ਦਾ ਰੀਜਨ ਹੈ ਰੱਖਣ ਦਾ?
ਜੀ ਸਰਬਲੋਹ ਦੇ ਬਰਤਨ ਅਸਲ ਦੇਖਿਆ ਤਾਂ ਸੰਗਰੂਰ ਸ਼ਹਿਰ ਦੇ ਵਿੱਚ ਮਤਲਬ ਕਿ ਕੋਈ ਵਰਤਦਾ ਮੈਂ ਦੇਖਿਆ ਨਹੀਂ ਹੈਗਾ। ਆਮ ਨਾਗਰਿਕ ਜਿਹੜੇ ਨੇ ਜ਼ਿਆਦਾਤਰ ਨਿਹੰਗ ਸਿੰਘ ਫੌਜਾਂ ਵਰਤਦੀਆਂ ਨੇ ਜਾਂ ਗੁਰੂ ਘਰਾਂ ਦੇ ਵਿੱਚ ਹੀ ਸਰਬਲੋਹ ਵਰਤਿਆ ਜਾਂਦਾ ਜੀ। ਅਤੇ ਇਹ ਇੱਕ ਉਪਰਾਲਾ ਹੀ ਹੈ ਮਹਾਰਾਜ ਵੀ ਇਹ ਸੋਚ ਰਹੇ ਸੀਗੇ ਵੀ ਚਲੋ ਚੰਗੇ ਬਰਤਨ ਹਰ ਇੱਕ ਘਰ ਦੇ ਵਿੱਚ ਜਾਣ, ਜਿਹੜੇ ਸਾਡੇ ਵੀਰ ਭਾਈ ਛੋਟੇ ਛੋਟੇ ਬਿਮਾਰੀਆਂ ਤੋਂ ਜਿਹੜੀਆਂ ਅਸੀਂ ਖਾਣ ਪੀਣ ਦੇ ਰਸੋਈ ਦੇ ਵਿੱਚ ਹੀ ਸੈੱਟ ਠੀਕ ਕਰ ਸਕਦੇ ਹਾਂ, ਉਹਨਾਂ 'ਤੇ ਹੀ ਸਹੀ ਸਲਾਮਤ ਤੰਦਰੁਸਤ ਰਹਿਣਗੇ। ਤਾਂ ਉਹ ਸਿਰਫ ਇਹ ਬਰ ਬਰਤਨਾਂ ਦੀ ਜੇ ਅਗਰ ਪਹੁੰਚ ਆਪਣੀ ਰਸੋਈ ਤੱਕ ਹੋ ਜੇ ਤਾਂ ਇਸ ਕਾਰਨ ਇਹੀ ਉਪਰਾਲਾ ਕਰਿਆ ਮਹਾਰਾਜ ਵੀ ਇਹ ਹਰ ਇੱਕ ਵੀਰ ਆਪਣੇ ਘਰੇ ਲਿਜਾਵੇ ਤਾਂ ਥੋੜ੍ਹੇ ਥੋੜ੍ਹੇ ਜਿਹੜੇ ਰੋਗ ਨੇ ਛੋਟੇ ਮੋਟੇ ਉਹ ਇਸੀ ਤਰ੍ਹਾਂ ਆਪਣੇ ਖਾਣ ਪੀਣ ਨਾਲ ਹੀ ਸੈੱਟ ਹੋ ਜਾਣਗੇ।
ਬਾਬਾ ਜੀ, ਫਿਰ ਇਹਦਾ ਰੇਟ ਦਾ ਵੀ ਬੜਾ ਫਰਕ ਹੋਵੇਗਾ ਕਿਉਂਕਿ ਸਟੀਲ ਤੇ ਪਿੱਤਲ ਦੇ ਭਾਂਡਿਆਂ ਦੀ ਗੱਲ ਕਰੀਏ ਤਾਂ ਤੁਹਾਡੇ ਪਾਸੇ ਸਰਬ ਲੋਕ ਦੇ, ਇਹਨਾਂ ਦਾ ਰੇਟ ਦੀ ਗੱਲ ਕਰੀਏ ਕਿੰਨਾ ਕੁ ਫਰਕ ਆ?
ਇਹ ਸਰਬਲੋਹ ਦੇ ਬਰਤਨ ਜੀ ਇਸ ਤਰ੍ਹਾਂ ਦਾ ਵੀ ਰੇਟ ਤਾਂ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ ਹੁੰਦਾ। ਜੇ ਅਸੀਂ ਕਹੀਏ ਵੀ ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਮ ਜਿਵੇਂ ਕਹਿੰਦੇ ਸਿਲਵਰ ਅਲਮੀਨੀਅਮ ਦੇ ਬਰਤਨਾਂ ਦੇ ਵਿੱਚ ਗਰਮ ਕਰਕੇ ਦੁੱਧ ਵਗੈਰਾ ਛਕਾਉਂਦੇ ਹਾਂ, ਰੋਗ ਦਿੰਦੇ ਹਾਂ ਛੋਟੇ ਬੱਚੇ ਨੂੰ, ਇੱਕ ਉਹਨੂੰ ਜਾਣਕਾਰੀ ਨਹੀਂ ਹੈਗੀ, ਇੱਕ ਮਾਂ ਬਾਪ ਨੇ ਦੇਖਣਾ ਵੀ ਮੈਂ ਆਪਣੇ ਬੱਚੇ ਨੂੰ ਜਿਹੜੀ ਰਸਦ ਤਿਆਰ ਕਰਕੇ ਦੇ ਰਿਹਾ ਵੀ ਉਹ ਕਿਸ ਤਰ੍ਹਾਂ ਦੇ ਬਰਤਨ 'ਚ ਦੇਣੀ ਹੈ।
ਜੇ ਉਹਨਾਂ ਨੂੰ ਚੰਗੇ ਬਰਤਨਾਂ ਦੇ ਵਿੱਚ, ਚਲੋ ਪਿੱਤਲ ਤਾਂਬਾ ਬਹੁਤ ਵਧੀਆ ਧਾਤਾਂ ਨੇਗੀਆਂ, ਉਹਨਾਂ 'ਚ ਵਰਤਿਆ ਜਾਂਦਾ ਸੀ। ਇਹ ਤਾਂ ਸਾਨੂੰ ਚਲੋ ਆਪਾਂ ਕਹਿੰਦੇ ਉਹ ਚਾਲ ਚੱਲ ਪਈ ਇੱਕ ਤਰ੍ਹਾਂ ਦੀ, ਇੱਕ ਸਫਾਈ ਕਰਨ ਦਾ ਇਹ ਹੋ ਗਿਆ ਵੀ ਸਫਾਈ ਘੱਟ ਕਰਨੀ ਪਵੇ, ਉਸ ਕਰਕੇ ਹਰ ਇੱਕ ਨੇ ਰੁਝਾਨ ਹੀ ਬਣਾ ਲਿਆ ਵੀ ਘਰ ਦੇ ਵਿੱਚ ਚਮਕਦਾਰ ਭਾਂਡੇ ਨੇ। ਮਗਰ ਜਦੋਂ ਆਪਾਂ ਆਪਣੇ ਪੁਰਾਤਨ ਸਮੇਂ ਨੂੰ ਦੇਖੀਏ ਤਾਂ ਆਪਾਂ ਕਹਿੰਦੇ ਹਾਂ ਵੀ ਯਾਰ ਬਜ਼ੁਰਗਾਂ ਦੀਆਂ ਉਮਰਾਂ ਸੌ ਸੌ ਸਾਲ ਦੀਆਂ ਸੀਆਂ, ਇੱਕ ਸੌ ਦਸ ਸਾਲ, ਅਤੇ ਉਹ ਇਹ ਬਰਤਨਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਹੈ ਮਹਾਰਾਜ।
ਬਾਬਾ ਜੀ, ਅਸੀਂ ਵੇਖ ਰਹੇ ਹਾਂ ਕਿ ਕੁਝ ਪੈਕਟ ਪਏ ਨੇ ਤੁਹਾਡੇ ਕੋਲੇ, ਉਹ ਸ਼ਾਇਦ ਸ਼ੱਕਰ ਹੈ ਨਾ?
ਹਾਂਜੀ ਹਾਂਜੀ ਮਹਾਰਾਜ।
ਇਹਦਾ ਰੰਗ ਦਾ ਬੜਾ ਫਰਕ ਹੈ, ਕਿਉਂਕਿ ਅਸੀਂ ਜਿਹੜੀ ਬਾਜ਼ਾਰਾਂ 'ਚ ਸ਼ੱਕਰ ਵੇਖਦੇ ਹਾਂ ਉਹ ਤਾਂ ਲਾਲ ਜਿਹੇ ਰੰਗ ਦੀ ਹੁੰਦੀ ਹੈ।
ਹਾਂਜੀ, ਇਹ ਸ਼ੱਕਰ ਨਾ ਮੈਂ ਇੱਕ ਸਾਡੇ ਇੱਥੇ ਜਗਤਾਰ ਸਿੰਘ ਜੀ ਨੇ ਵੀਰ ਜੀ, ਉਹ ਤੇ ਉਹਨਾਂ ਨੇ ਮੈਨੂੰ ਇਹ ਸ਼ੱਕਰ ਬਾਰੇ ਚਾਨਣ ਪਾਇਆ ਸੀ। ਮੈਂ ਜਦੋਂ ਸ਼ਰਦਈ ਬਣਾਉਂਦਾ ਸੀਗਾ ਤਾਂ ਉਹਨਾਂ ਨੇ ਦੱਸਿਆ ਵੀ ਇਹ ਤੁਸੀਂ ਨਾ ਵੀ ਸ਼ੱਕਰ ਮਾਰਕੀਟ 'ਚੋਂ ਨਾ ਲਵੋ, ਵੀ ਸ਼ੱਕਰ ਔਰਗੈਨਿਕ ਵਰਤੋ, ਤਾਂ ਜੋ ਕੀ ਹੈ ਸਾਰੀ ਸਮਾਨ ਵਧੀਆ ਪਾਉਣ ਦੇ ਨਾਲ ਕੀ ਹੈ ਮਿੱਠੇ ਇੱਕ ਚੀਜ਼ ਐਸੀ ਨਾ ਹੋ ਜਾਵੇ ਵੀ ਜਿਹੜੀ ਆਪਣੀ ਸਾਰੀ ਰਸਤ ਨੂੰ ਖਰਾਬ ਕਰ ਦੇ। ਉਸ ਕਰਕੇ ਅਸੀਂ ਇਹ ਸ਼ੱਕਰ ਸ਼ੁਰੂ ਕਰੀ ਸੀ ਜੀ, ਉਸ ਟਾਈਮ ਤੋਂ ਪਾਉਣੀ ਸ਼ੁਰੂ ਕਰੀ ਸੀ। ਮਗਰ ਇਸ ਸ਼ੱਕਰ ਦਾ ਟੇਸਟ ਜਿਹੜਾ ਸੀਗਾ ਬੜਾ ਵੀਰਾਂ ਨੇ ਪਸੰਦ ਕਰਿਆ, ਉਸ ਕਰਕੇ ਮੈਂ ਸ਼ੱਕਰ ਰੱਖਣ ਲੱਗ ਗਿਆ ਅਤੇ ਹੁਣ ਇਹਨੂੰ ਘਰ ਘਰ ਲਿਜਾਣ ਵੀ ਲੱਗ ਗਏ ਜੀ।
ਬਾਬਾ ਜੀ, ਲਾਸਟ ਸਵਾਲ ਫਿਰ, ਕੀ ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਦਵਾਈਆਂ ਨੇ, ਜਿਵੇਂ ਆਪਾਂ ਬਿਮਾਰੀਆਂ ਲੱਗਦੇ ਦਵਾਈਆਂ ਨੇ, ਉਹ ਸਾਰੀਆਂ ਰਸੋਈ ਦੇ ਵਿੱਚ ਹੀ ਨੇ?
ਬਿਲਕੁਲ ਮਹਾਰਾਜ, ਦੇਖੋ ਜੀ, ਇਹ ਤਾਂ ਮੰਨਣ ਦੀ ਗੱਲ ਹੈ। ਆਪਾਂ ਜੇ ਬਰਤਨ ਸਾਡੇ ਬਰਤਨ ਸਾਡਾ ਖਾਣਾ ਪੀਣਾ, ਜੇ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਅਸੀਂ ਜਿਹੜੇ ਬਰਤਨ ਵਰਤ ਰਹੇ ਹਾਂ, ਹੁਣ ਅਸੀਂ ਕੜਾਹੀ ਲਾਈ ਆ ਮਹਾਰਾਜ, ਸਰਬਲੋਹ ਦੀ ਹੈ, ਸਰਬਲੋਹ ਦੀ ਕੜਛੀ ਰੱਖਦੇ ਹਾਂ। ਅਸੀਂ ਕਹਿੰਦੇ ਹਾਂ ਵੀ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਨਾ ਹੋਵੇ ਜਿਹੜੀ ਸਾਡੇ ਖਾਣ ਪੀਣ ਨੂੰ ਖਰਾਬ ਕਰੇ। ਜੇ ਸਾਡੇ ਖਾਣ ਪੀਣ ਦੇ ਵਿੱਚ ਸਾਡੇ ਬਰਤਨਾਂ ਦਾ ਆਪਾਂ ਕਹਿੰਦੇ ਵੀ ਜੇ ਬਰਤਨਾਂ ਦੇ ਸਹਿਯੋਗ ਨਾਲ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਤਾਂ ਇਹ ਜ਼ਰੂਰੀ ਚਾਹੀਦਾ ਵੀ ਅਸੀਂ ਆਪਦੇ ਰਸੋਈ ਦੇ ਬਰਤਨ ਵਰਤੀ ਬਦਲ ਦਈਏ। ਹਾਂਜੀ।
ਇਹ ਸਨ ਸਾਡੇ ਨਾਲ ਬਾਬਾ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਆਪਾਂ ਨੂੰ ਦਵਾਈਆਂ ਲੈਣ ਦੀ ਲੋੜ ਨਹੀਂ, ਕਿਉਂਕਿ ਰਸੋਈ ਦੇ ਵਿੱਚ ਹੀ ਆਪਣੇ ਜਿਹੜੀਆਂ ਬਿਮਾਰੀਆਂ, ਪਹਿਲੀ ਗੱਲ ਜੇ ਆਪਣਾ ਖਾਣ ਪੀਣ ਸਹੀ ਹੋਵੇਗਾ ਤਾਂ ਆਪਾਂ ਨੂੰ ਦਵਾਈਆਂ ਦੀ ਲੋੜ ਨਹੀਂ ਪਵੇਗੀ, ਨਹੀਂ ਤਾਂ ਜਿਹੜੀ ਦਵਾਈਆਂ ਨੇ ਉਹ ਰਸੋਈ ਦੇ ਵਿੱਚ ਹੀ ਹੈ। ਤੁਹਾਨੂੰ ਇੱਕ ਵਾਰ ਫੇਰ ਅਸੀਂ ਬਰਤਨਾਂ ਦੇ ਦਿਖਾਉਂਦੇ ਹਾਂ, ਸਰਬ ਲੋਕ ਦੇ ਬਰਤਨ ਹਨ, ਇਹਨਾਂ ਨੂੰ ਨਿਹੰਗ ਸਿੰਘ ਅਕਸਰ ਵਰਤਦੇ ਆਪਾਂ ਵੇਖਦੇ ਹਾਂ, ਕਿਉਂਕਿ ਇਹਨਾਂ ਦਾ ਆਖਣਾ ਹੈ ਕਿ ਜਿਹੜਾ ਇਸ ਵੀਰ ਇਹਨਾਂ ਨੂੰ ਭਾਂਡਿਆਂ ਨੂੰ ਵਰਤੇਗਾ ਤਾਂ ਉਹ ਉਸ ਨੂੰ ਆਇਰਨ ਦੀ ਕੋਈ ਕਮੀ ਨਹੀਂ ਹੋਵੇਗੀ। ਤੇ ਨਾਲ ਹੀ ਇਹਨਾਂ ਨੇ ਜਿਹੜਾ ਇੱਕ ਦੁੱਧ ਤਿਆਰ ਕਰਦੇ ਹਨ, ਉਹ 'ਚ ਕਈ ਤਰ੍ਹਾਂ ਦੀਆਂ ਜੜੀ ਬੂਟੀਆਂ ਵੀ ਪਾਉਂਦੇ ਹਨ ਅਤੇ ਕਹਿੰਦੇ ਹਨ ਕਿ ਸੌ ਬਿਮਾਰੀਆਂ ਦਾ ਇਲਾਜ ਸਾਡਾ ਦੁੱਧ ਹੈ। ਸੰਗਰੂਰ ਤੋਂ ਰਵੀ ਸ਼ਰਮਾ, ਪੰਜਾਬ ਨਿਊਜ਼।